Shivam ਹਮੇਸ਼ਾ ਖਾਮੋਸ਼ ਤੇ ਚੁੱਪ ਰਹਿੰਦਾ ਸੀ। ਲੋਕਾਂ ਨੂੰ ਲੱਗਦਾ ਸੀ ਕਿ ਉਹ ਸਭ ਕੁਝ ਭੁੱਲ ਗਿਆ ਹੈ, ਪਰ ਸੱਚ ਇਹ ਸੀ ਕਿ ਉਸ ਦੇ ਦਿਲ ਵਿੱਚ ਅਜੇ ਵੀ ਹਜ਼ਾਰਾਂ ਯਾਦਾਂ ਦਬੀਆਂ ਪਈਆਂ ਸਨ। Mahima ਉਸ ਦੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਅਧਿਆਇ ਸੀ। ਉਸ ਦੀ ਮੁਸਕਰਾਹਟ, ਉਸ ਦੀ ਗੱਲਾਂ ਹਰ ਪਲ Shivam ਦੇ ਦਿਲ ਵਿੱਚ ਉਕੇਰੀ ਹੋਈਆਂ ਸਨ, ਪਰ ਹਾਲਾਤਾਂ ਨੇ ਉਹਨਾਂ ਦੇ ਰਾਹ ਵੱਖ ਕਰ ਦਿੱਤੇ। ਦੁਨੀਆ ਨੂੰ ਲੱਗਦਾ ਸੀ Shivam ਅੱਗੇ ਵਧ ਗਿਆ ਹੈ, ਪਰ ਉਸ ਦੀ ਖਾਮੋਸ਼ੀ ਇੱਕ ਅਜਿਹਾ ਦਰਦ ਸੀ ਜੋ ਕਿਸੇ ਨੇ ਨਹੀਂ ਸਮਝਿਆ। ਰਾਤਾਂ ਨੂੰ ਉਹ ਆਪਣੇ ਕਮਰੇ ਦੀਆਂ ਚਾਰ ਦੀਵਾਰਾਂ ਨਾਲ ਗੱਲ ਕਰਦਾ, ਪੁਰਾਣੀਆਂ ਤਸਵੀਰਾਂ ਨੂੰ ਵੇਖਦਾ, ਉਹਨਾਂ ਚਿੱਠੀਆਂ ਨੂੰ ਛੂਹਦਾ ਜੋ ਕਦੇ Mahima ਨੇ ਲਿਖੀਆਂ ਸਨ। ਉਸ ਦੀ ਰੂਹ ਅੰਦਰੋਂ ਚੀਕਦੀ ਸੀ। ਖਾਮੋਸ਼ ਤੇ ਚੁੱਪ ਰਹਿੰਦੇ ਆ, ਇਹ ਨਾ ਸਮਝੀਂ ਜੋ ਸਾਡੇ ਨਾਲ ਕੀਤੀ ਸਭ ਭੁੱਲੀ ਬੈਠੇ ਆ। ਕੀ ਟੁੱਟੇ ਦਿਲਾਂ ਨੂੰ ਇੱਕ ਵਾਰ ਫਰੋਲ ਕੇ ਤਾਂ ਦੇਖ, ਭਾਵੇਂ ਬੁੱਲ੍ਹਾਂ ਤੇ ਚੁੱਪ ਆ, ਪਰ ਦਿਲ ਵਿੱਚ ਅਜੇ ਵੀ ਕਈ ਰਾਜ ਦਬੀ ਬੈਠੇ ਆ। Mahima ਨੂੰ ਲੱਗਦਾ ਸੀ ਕਿ Shivam ਨੇ ਸਭ ਕੁਝ ਭੁਲਾ ਦਿੱਤਾ ਹੈ, ਪਰ ਸੱਚ ਇਹ ਸੀ ਕਿ ਮੁਹੱਬਤ ਕਦੇ ਮੁੱਕਦੀ ਨਹੀਂ। ਇਹ ਸਿਰਫ ਖਾਮੋਸ਼ ਹੋ ਜਾਂਦੀ ਹੈ ਤੇ Shivam ਦੀ ਖਾਮੋਸ਼ੀ ਹੀ ਉਸ ਦੀ ਸਭ ਤੋਂ ਵੱਡੀ ਕਹਾਣੀ ਸੀ।